ਤੇ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਕੋਈ ਨਾ ਸਾਡਾ ਹੋਵੇ, ਨਾ ਕੋਈ ਸਾਨੂੰ ਗਲ ਨਾਲ ਲਾਵੇ ਤੇ ਨਾ ਮੋਇਆਂ ਤੇ ਰੋਵੇ। ਇਬਾਦਤ ਕਰ ਉਸ ਸੋਹਣੇ ਯਾਰ ਦੀ ਜਿੰਨੇ ਜੀਉਣ ਦਾ ਢੰਗ ਸਿਖਲਾਇਆ ਏ। ਕਣ ਕਣ ਵਿੱਚ ਵਾਸ ਉਸ ਖੁਦਾ ਦਾ ਤੇਰੀ ਅੱਖੀਆਂ ਨੂੰ ਦਿਖਲਾਇਆ ਏ। ਅੰਦਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਸਭ ਦਾ ਆਉਂਦਾ ਚੰਗਾ ਸਮਾਂ, ਰੱਬ ਦੀ ਖੇਡ ਅਨੋਖੀ ਏ। ਕੋਈ ਐਸਾ ਨਹੀਂ ਜੱਗ ਉੱਤੇ ਜਿਸ ਦੀ ਜਿੰਦ ਇੱਥੇ ਸੌਖੀ ਏ, ਜਿਸ ਦੀ ਜਿੰਦ ਇੱਥੇ ਸੌਖੀ ਏ। ਜਿੰਨਾ ਇਸ਼ਕ ਦਾ ਨਾਮ ਬਦਨਾਮ ਕੀਤਾ ਉਹ ਸੜ ਗਏ ਵਾਂਗ ਪਰਵਾਨਿਆਂ ਦੇ। Bulleh Shah ਇਸ਼ਕ ਦੇ ਬੱਚੇ ਨਹੀਂ ਛੁੱਟਦੇ ਤੇ ਛੁੱਟ ਜਾਂਦੇ ਨੇ ਕੈਦੀ ਜੇਲ੍ਹ ਖਾਨਿਆਂ ਦੇ, ਛੁੱਟ ਜਾਂਦੇ ਨੇ ਕੈਦੀ ਜੇਲ੍ਹ ਖਾਨਿਆਂ ਦੇ। ਕੱਚੇ ਚਾਹੇ ਪੱਕੇ ਅਖੀਰ ਖੁਰ ਜਾਣਾ, ਨੀਵੇਂ ਹੀ ਠੀਕ ਆ ਬੁੱਲ੍ਹਿਆ ਉੱਚਿਆਂ ਨੇ ਵੀ ਤੁਰ ਜਾਣਾ। ਬੁਰਾ ਕਿਸੇ ਨੂੰ ਨਾ ਬੋਲਾਂ, ਬੁਰਾ ਨਾ ਦੇਖਣ ਅੱਖਾਂ, ਬਖਸ਼ਣ ਹਾਰੇ ਬਖਸ਼ ਦਈਂ ਮੇਰੇ ਐਬ ਕਰੋੜਾਂ ਲੱਖਾਂ। ਝੂਠ ਦੀ ਬੋਲੀ ਬੋਲ ਬੰਦਿਆ ਤੇਰੇ ਸੱਚ ਦੇ ਅੱਖਰ ਖੁਰ ਗਏ ਨੇ। ਤੇਰਾ ਕੀ ਰੱਖਿਆ ਦੁਨੀਆ ਦੇ ਵਿੱਚ, ਇੱਥੋਂ ਰੱਬੀ ਫਰਿਸ਼ਤੇ ਵੀ ਤੁਰ ਗਏ ਨੇ, ਇੱਥੋਂ ਰੱਬੀ ਫਰਿਸ਼ਤੇ ਵੀ ਤੁਰ ਗਏ ਨੇ। ਕੀ ਮੁੱਕ ਜਾਣਾ ਸੀ waris shah ਦਾ, ਲਿਖੀ ਰਾਂਝੇ ਦੇ ਨਾਮ ਜੇ ਹੀਰ ਹੁੰਦੀ। ਵੱਖ ਰੂਹ ਨਾਲ ਰੂਹ ਵੀ ਹੋ ਸਕਦੀ, ਨਹੀਂ ਦਿਲ ਚੋਂ ਵੱਖ ਤਸਵੀਰ ਹੁੰਦੀ। ਨਸ਼ਾ ਅੱਖ ਦਾ ਇੱਕ ਵਾਰੀ ਚੜ੍ਹ ਜਾਵੇ, ਪੂਰੀ ਇਸ਼ਕ ਦੀ ਫਿਰ ਤਾਸੀਰ ਹੁੰਦੀ। ਝੂਠਾ ਰੱਬ ਨੂੰ ਤੁਸੀਂ ਕਹਿਣ ਵਾਲਿਓ, ਨਿਗਾਹ ਮੇਰੀ ਨਾਲ ਜੇ ਦੇਖ ਲਓ, ਝੂਠ ਅੱਖ ਕਦੇ ਨਹੀਂ ਕਹਿ ਸਕਦੀ, ਨਿਗਾਹ ਯਾਰ ਦੀ ਨਿਗਾਹੇ ਪੀਰ ਹੁੰਦੀ। ਤੇਰੀ ਅੱਖ ਤੋਂ ਓਹਲੇ ਮੈਂ ਹੁੰਦਾ ਨਾ, ਮਾੜੀ ਇੰਨੀ ਜੇ ਨਾ ਤਕਦੀਰ ਹੁੰਦੀ। ਤੇ ਕੀ ਮੁੱਕ ਜਾਣਾ ਸੀ waris shah ਦਾ, ਲਿਖੀ ਰਾਂਝੇ ਦੇ ਨਾਮ 'ਚ ਹੀਰ ਹੁੰਦੀ, ਲਿਖੀ ਰਾਂਝੇ ਦੇ ਨਾਮ 'ਚ ਹੀਰ ਹੁੰਦੀ। ਟਿੱਲੇ ਜਾਏ ਕੇ ਜੋਗੀ ਦੇ ਹੱਥ ਜੋੜੇ, ਸਾਨੂੰ ਆਪਣਾ ਕਰੋ ਫਕੀਰ ਸਾਈਂ। ਤੇਰੇ ਦਰਸ ਦੀਦਾਰ ਦੇ ਦੇਖਣੇ ਨੂੰ ਆਇਆ ਦੇਸ ਪਰਦੇਸ ਚੋਂ ਮੈਂ ਚੀਰ ਸਾਈਂ। ਸਿੱਦਕ ਧਾਰ ਕੇ ਨਾਲ ਯਕੀਨ ਆਇਆ, ਅਸੀਂ ਚੀਲੜੇ ਤੇ ਤੁਸੀਂ ਪੀਰ ਸਾਈਂ। ਬਾਦਸ਼ਾਹ ਸੱਚਾ ਰੱਬ ਆਲਮਾਂ ਦਾ, ਫਕਰ ਉਸਦੇ ਹਨ ਵਜ਼ੀਰ ਸਾਈਂ। ਬਿਨਾਂ ਮੁਰਸ਼ਦਾ ਰਾਹ ਨਾ ਹੱਥ ਆਵੇ, ਦੁੱਧ ਬਾਝ ਨਾ ਹੋਵੇ ਹੈ ਖੀਰ ਸਾਈਂ। ਯਾਦ ਹੱਕ ਦੀ ਸਬਰ ਤਸਲੀਮ ਨਹਿਚਾਂ, ਤੁਸਾਂ ਜੱਗ ਦੇ ਨਾਲ ਕੀ ਸੈਰ ਸਾਈਂ। ਫਕਰ ਕੁੱਲ ਜਹਾਨ ਦਾ ਆਸਰਾ ਹੈ, ਤਾਬ ਫਕਰ ਦੇ ਪੈਰ ਤੇ ਮਹਿਰ ਸਾਈਂ।
ਮੇਰਾ ਮਾਨਵ ਨਾ ਬਾਪ ਨਾ ਸਾਕ ਕੋਈ, ਚਾਚਾ ਤਾਇਆ ਨਾ ਭੈਣ ਨਾ ਵੀਰ ਸਾਈਂ। ਦੁਨੀਆ ਵਿੱਚ ਹਾਂ ਬਹੁਤ ਉਦਾਸ ਹੋਇਆ, ਪੈਰੋਂ ਸਾਡਿਓਂ ਲਾ ਜੰਜੀਰ ਸਾਈਂ। ਤੈਨੂੰ ਛੱਡ ਕੇ ਮੈਂ ਜਾਵਾਂ ਹੋਰ ਕਿਸ ਥਾਂ, ਨਜ਼ਰ ਆਉਣਾ ਹੈ ਜ਼ਾਹਰਾ ਪੀਰ ਸਾਈਂ, ਨਜ਼ਰ ਆਉਣਾ ਹੈ ਜ਼ਾਹਰਾ ਪੀਰ ਸਾਈਂ। ਚੁਗ ਲੈ ਚੋਗ ਉਹ ਕਬੂਤਰਾ, ਫਿਰ ਉਡਾਰੀ ਲਾਉਣੀ ਹੈ। ਇੱਥੇ ਖੱਟ ਲੈ ਜੋ ਪੁੰਨ ਖੱਟਣੇ, ਉੱਥੇ ਕਰਮਾਂ ਦੀ ਖਾਣੀ ਹੈ। ਲੀੜੇ ਬਦਲਿਆਂ ਬੰਦੇ ਦੇ ਕਾਜ ਨਹੀਂ ਬਦਲਦੇ, ਭੱਜਣ ਨਾਲ ਗੁਨਾਹਾਂ ਦੇ ਵਿਆਜ ਨਹੀਂ ਬਦਲਦੇ। ਹਨੇਰਾ ਚੀਰਨ ਲਈ ਲੋੜ ਹੈ ਮਸ਼ਾਲਾਂ ਦੀ, ਪੱਥਰਾਂ ਤੇ ਮੱਥੇ ਰਗੜਿਆਂ ਬੰਦੇ ਦੇ ਭਾਗ ਨਹੀਂ ਬਦਲਦੇ, ਪੱਥਰਾਂ ਤੇ ਮੱਥੇ ਰਗੜਿਆਂ ਬੰਦੇ ਦੇ ਭਾਗ ਨਹੀਂ ਬਦਲਦੇ। ਭਾਂਡਾ ਖਾਲੀ ਹੋਵੇ ਤਾਂ ਇਹ ਨਾ ਸਮਝਿਆ ਕਰੋ ਕਿ ਮੰਗਣ ਚੱਲਿਆ ਹੈ, ਹੋ ਸਕਦਾ ਹੈ ਸਭ ਕੁਝ ਲੁਟਾ ਕੇ ਆਇਆ ਹੋਵੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।